ਜੀ ਸਰ, ਤੁਹਾਡਾ ਪੂਰਾ ਨਾਮ ਜੀ ਔਰ ਕਿਹੜੀ ਸੰਸਥਾ ਹੈ ਜੀ?
ਇਹ ਹਾਂਜੀ, ਦਰਅਸਲ ਪਹਿਲਾਂ ਵੀ ਨਾ ਜੀ, ਇਲੈਕਸ਼ਨ ਤੋਂ ਪਹਿਲਾਂ ਵੀ ਇਹਨਾਂ ਦਾ ਬੀਜੇਪੀ ਵਾਲਿਆਂ ਦਾ ਇਹ ਸੀ ਵੀ ਜੇ ਅਸੀਂ ਤਾਕਤ 'ਚ ਆ ਗਏ ਤਾਂ ਅਸੀਂ ਵਕਫ ਬੋਰਡ ਖਤਮ ਕਰਾਂਗੇ, ਕਿਉਂਕਿ ਮੁਸਲਮਾਨਾਂ ਦੇ ਅੰਦਰ ਇਸ ਚੀਜ਼ ਦਾ ਬੜਾ ਭੈ ਪੈਦਾ ਹੋ ਗਿਆ ਵੀ ਇੱਕੇ ਅਦਾਰਾ ਜਿਹੜਾ ਕਿ ਮੁਸਲਮਾਨਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਜਿਹੜੇ ਇਹਨਾਂ ਦੇ ਮੇਨ ਮਸਲੇ ਨੇ, ਜਿਵੇਂ ਮਸਜਿਦਾਂ ਦਾ ਮਸਲਾ ਏ, ਕਬਰਸਤਾਨ ਦਾ ਮਸਲਾ ਏ, ਹੋਰ ਕੋਈ ਵੀ ਮੁਸਲਮਾਨਾਂ ਦਾ ਜਿਹੜਾ ਮਸਲਾ ਏ, ਉਹ ਵਕਫ ਬੋਰਡ ਮਦਦ ਕਰਦਾ।
ਪੂਰਾ।
ਇਹ ਇੱਕੋ ਇੱਕ ਪੰਜਾਬ ਦੇ ਵਿੱਚ ਅਦਾਰਾ ਇਹੋ ਜਿਹਾ ਜਿਹੜਾ ਕਿ ਮੁਸਲਮਾਨ ਸਿੱਧੇ ਜਾ ਕੇ ਇਹਨੂੰ ਫੜ ਲੈਂਦੇ ਨੇ। ਅਤੇ ਕਿਉਂਕਿ ਮੁਸਲਮਾਨਾਂ ਦੇ, ਜਿਵੇਂ ਮੁਫਤੀ ਸਾਹਿਬ ਦੱਸ ਕੇ ਹਟੇ ਨੇ ਵੀ ਇਹਨਾਂ ਦੀਆਂ ਹੀ ਦੇ ਬਜ਼ੁਰਗਾਂ ਦੀਆਂ ਜਾਇਦਾਦਾਂ ਸੀ ਪਹਿਲਾਂ ਇਹ, ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਮਾਣ ਵੀ ਹੈਗਾ ਵੀ ਇਹ ਵਕਫ ਬੋਰਡ ਸਾਡਾ ਅਦਾਰਾ ਏ। ਅਤੇ ਇਹਨੂੰ ਖਤਮ ਕਰਨ ਦੀ ਜੋ ਵੀ ਇਹਨਾਂ ਦੀ ਚਾਲ ਹੋ ਰਹੀ ਆ, ਜੇ ਕਿਤੇ ਐਤਕੀ ਜਿਹੜਾ ਗੱਠਜੋੜ ਆ ਉਹ ਤਾਕਤ ਦੇ ਵਿੱਚ ਨਾ ਹੁੰਦਾ, ਉਹ ਰੌਲਾ ਨਾ ਪਾਉਂਦੇ ਪਾਰਲੀਮੈਂਟ ਦੇ ਵਿੱਚ, ਹੁਣ ਤੱਕ ਇਹਨਾਂ ਨੇ ਬਿੱਲ ਪਾਸ ਕਰ ਦੇਣਾ ਸੀ। ਅਤੇ ਉਹਨਾਂ ਦੇ ਰੌਲਾ ਪਾਉਣ ਕਰਕੇ ਹੁਣ ਸੰਸਦੀ ਕਮੇਟੀ ਬਣਾਈ ਆ ਪਾਰਲੀਮੈਂਟ ਨੇ, ਉਹਦਾ ਜਿਹੜਾ ਚੇਅਰਮੈਨ ਆ ਉਹ ਬੀਜੇਪੀ ਦਾ। ਜੇ ਹੁਣ ਇਹਦੇ 'ਚ ਅਸੀਂ ਲੋਕ ਚੁੱਪ ਕਰਕੇ ਬਹਿ ਗਏ, ਫਿਰ ਤਾਂ ਇਹਨਾਂ ਨੇ ਬਿੱਲ ਪਾਸ ਕਰਨਾ ਜਿਹਦੇ 'ਚ ਮੁਸਲਮਾਨਾਂ ਦੇ ਹੱਥ 'ਚ ਕੁਛ ਨਹੀਂ ਰਹੂਗਾ, ਵੀ ਜੋ ਫਿਰ ਇਹ ਚਾਹੁਣਗੇ ਗੌਰਮੈਂਟ ਵਾਲੇ ਉਹੀ ਕੁਛ ਹੋਊਗਾ, ਅਤੇ ਜਿਹੜਾ ਪਹਿਲਾਂ ਧੱਕਾ ਹੋ ਰਿਹਾ ਮੁਸਲਮਾਨਾਂ ਨਾਲ ਫਿਰ ਉਹ ਤੋਂ ਵੀ ਵੱਧ ਹੋਊਗਾ।
ਲੱਗਦਾ ਕਿ ਜਿਸ ਤਰ੍ਹਾਂ ਨਾਗਰਿਕ ਸੋਧ ਸੋਧ ਬਿੱਲ ਲੈ ਕੇ ਆਈ ਸਰਕਾਰ, ਉਹਦੇ ਨਾਲ ਕੋਈ ਫਾਇਦਾ ਹੋਇਆ? ਕਿਉਂਕਿ ਘੱਟ ਗਿਣਤੀ ਅਹ, ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਅਕਸਰ ਹਮਲੇ ਹੁੰਦੇ ਨੇ, ਚਾਹੇ ਉਹ ਸਿੱਖ ਲੋਬੀ 'ਚ ਹੋਣ, ਚਾਹੇ ਮੁਸਲਮਾਨ ਲੋਬੀ ਦੇ ਵਿੱਚ ਹੋਣ। ਅਜਿਹੇ ਹਮਲੇ ਦੇਸ਼ ਦੇ ਅੰਦਰ ਬਹੁਤ ਘਾਤਕ ਨੇ, ਪਰੰਤੂ ਇੱਕ ਸਿੰਪਥੀ ਲੈਣ ਦੀ ਕੋਸ਼ਿਸ਼ ਨਾਗਰਿਕ ਸੋਧ ਬਿੱਲ ਨੂੰ ਲੈ ਕੇ ਜਿਹੜੀ ਹੈ ਕਰਨ ਦੀ ਕੋਸ਼ਿਸ਼ ਸਰਕਾਰ ਨੇ ਕੀਤੀ, ਉਹਦਾ ਫਾਇਦਾ ਹੋਇਆ ਕੋਈ?
ਨਹੀਂ, ਉਹਦਾ ਫਾਇਦਾ ਤਾਂ ਇਹ ਆ ਵੀ ਚਲੋ ਜੇ ਸਾਰਿਆਂ ਵਾਸਤੇ ਹੋ ਜਾਂਦਾ, ਵਿੱਚ ਮੁਸਲਮਾਨਾਂ ਨੂੰ ਵੀ ਸ਼ਾਮਲ ਕਰ ਲਿਆ ਜਾਂਦਾ। ਹਾਲਾਂਕਿ ਮੁਸਲਮਾਨਾਂ ਨੇ ਚਾਹੇ ਨਹੀਂ ਆਉਣਾ ਸੀ ਇੱਥੇ, ਪਰ ਇੱਕ ਮੁਸਲਮਾਨਾਂ ਨੂੰ ਮਤਲਬ ਉਹਦੇ 'ਚ ਲੱਗਿਆ ਵੀ ਸਾਨੂੰ ਨਹੀਂ ਇਹਨਾਂ ਨੇ ਸ਼ਾਮਲ ਕਰਿਆ, ਵੀ ਸਾਡੇ ਨਾਲ ਇੱਕ ਕਿਸਮ ਦਾ ਇਹਨਾਂ ਨੇ ਵੀ ਮਤਰੇਈ ਮਾਂ ਵਾਲਾ ਸਲੂਕ ਕਰਿਆ, ਧੱਕਾ ਕਰਿਆ। ਵੀ ਜੇ ਇਹਨਾਂ ਨੂੰ ਵਿੱਚ ਸ਼ਾਮਲ ਕਰ ਵੀ ਲੈਂਦੇ, ਉਹਨਾਂ ਨੇ ਤਾਂ ਆਉਣਾ ਨਹੀਂ ਸੀ ਵੈਸੇ ਵੀ ਬਾਹਰੋਂ, ਵੀ ਉਹਨਾਂ ਨੂੰ ਅਲੱਗ ਨਹੀਂ ਸੀ ਕਰਨਾ ਚਾਹੀਦਾ। ਜਾਂ ਦੇਸ਼ ਇੱਕ ਆ ਅਤੇ ਆਪਣਾ ਸੰਵਿਧਾਨ ਜਾਂ ਬਰਾਬਰ ਦੇ ਹੱਕ ਦਿੰਦਾ, ਵੀ ਫਿਰ ਮੁਸਲਮਾਨਾਂ ਨਾਲ ਕਿਉਂ ਉਹਨਾਂ ਨਾਲ ਇਹ ਇਹ ਸਲੂਕ ਕਰਿਆ ਗਿਆ? ਉਹਨਾਂ ਨੂੰ ਅਲੱਗ ਨਹੀਂ ਰੱਖਣਾ ਚਾਹੀਦਾ ਤਾ, ਵੀ ਇਹ ਧੱਕਾ ਹੋਇਆ।
ਬੰਗਲਾਦੇਸ਼ ਦੀ ਸਥਿਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਵੱਡੀ ਜਿਹੜੀ ਮੂਵਮੈਂਟ ਬੰਗਲਾਦੇਸ਼ ਵਿੱਚ ਚੱਲ ਰਹੀ ਹੈ, ਉਹ ਉਹ- ਉਹਦਾ ਕੋਈ ਦੇਸ਼ ਨਾਲ ਸਰੋਕਾਰ?
ਹਾਂਜੀ। ਨਹੀਂ, ਬੰਗਲਾਦੇਸ਼ ਦਾ ਤਾਂ ਦੇਖੋ ਆਪਣਾ ਲਹਿਦਾ ਮੁਲਕ ਆ, ਉਹਨਾਂ ਦੀ ਪਰਵਸਥਾ ਲਹਿਦੀ ਆ, ਸੰਵਿਧਾਨ ਲਹਿਦਾ। ਸਾਨੂੰ ਤਾਂ ਆਪਣੇ ਸੰਵਿਧਾਨ ਦੇ ਵਿੱਚੋਂ ਦੇਖੋ ਮੁਸਲਮਾਨਾਂ ਨਾਲ ਜੋ ਜ਼ੁਲਮ ਹੋ ਰਿਹਾ, ਹੁਣ ਜਿਵੇਂ ਲੀਚਿੰਗ ਹੁੰਦੀ ਆ, ਇਹ ਚਾਹੇ ਦੂਜਾ ਵਿਸ਼ਾ ਹੈ, ਹੁਣ ਜੇ ਪ੍ਰਾਈਮ ਮਿਨਿਸਟਰ ਹੁਕਮ ਦੇ ਦੇ ਵੀ ਜੇ ਲੀਚਿੰਗ ਇੰਡੀਆ ਦੇ ਵਿੱਚ ਹੋਊਗੀ ਵੀ ਮੈਂ ਬਖਸ਼ਣਾ ਨਹੀਂ ਬੰਦਾ ਕਿਸੇ ਵੀ ਕੀਮਤ 'ਤੇ, ਤਾਂ ਕਿਸੇ ਦੀ ਤਾਕਤ ਨਹੀਂ ਹੋ ਜਾਵੇ। ਹੁਣ ਪਰਸੋਂ ਵੀ ਕੁੱਟ-ਕੁੱਟ ਕੇ ਇੱਕ ਬੰਦਾ ਇੱਥੇ ਨੋਇਡਾ ਦੇ ਕੋਲ ਮਾਰ ਦਿਆ ਗਿਆ। ਕੋਈ ਆਵਾਜ਼ ਇਹਦੀ। ਸਰਕਾਰਾਂ ਕਾਹਦੇ ਵਾਸਤੇ ਹੁੰਦੀਆਂ? ਕਾਹਦੇ ਵਾਸਤੇ ਇੰਨੀਆਂ ਪੁਲਿਸਾਂ ਫੋਰਸਾਂ ਬਣਾਈਆਂ ਵੀ ਜੇ ਬੰਦੇ ਨੂੰ ਸ਼ਰੇਆਮ ਕੁੱਟ-ਕੁੱਟ ਕੇ ਮਾਰਿਆ ਜਾਂਦਾ ਬਿਨਾਂ ਕਸੂਰ ਤੋਂ, ਸਿਰਫ ਇਸ ਕਰਕੇ ਉਹ ਮੁਸਲਮਾਨ ਆ? ਅਤੇ ਜ਼ੁਲਮ ਆ ਜਿਹੜਾ ਇਹ ਕਿੰਨੀ ਕੁ ਦੇਰ ਚੱਲੂਗਾ? ਇਹ ਜ਼ਿਆਦਾ ਦੇਰ ਤਾਂ ਨਹੀਂ ਨਾ ਚੱਲਦਾ ਹੁੰਦਾ। ਇਹ ਫਿਰ ਰੱਬ ਵੀ ਰਾਜ਼ੀ ਨਹੀਂ, ਰੱਬ ਫਿਰ ਤਖਤਾ ਪਲਟਦਾ। ਹੁਣ ਦੇਖ ਲਿਆ ਤੁਸੀਂ ਐਤਕੀ ਜੋ ਹੋਈ ਆ ਇਹਨਾਂ ਨਾਲ, ਉਹ ਜ਼ੁਲਮ ਦਾ ਹੀ ਨਤੀਜਾ ਜਿਹੜਾ ਜੋ ਹਾਲਤ ਹੋਈ ਆ। ਕਿ ਜਿਹੜਾ ਵਕਫ਼ ਬੋਰਡ ਆ, ਇਹ ਵਕਫ਼ ਬੋਰਡ ਬਿਨਾਂ ਜਿਹੜਾ ਮੁਸਲਮਾਨ ਆ ਨਾ ਜੀ ਪੰਜਾਬ ਦਾ, ਇਹ ਬਿਲਕੁਲ ਇਹ ਸਮਝੋ ਇਹੋ ਜਿਹਾ ਮਹਿਸੂਸ ਕਰੂਗਾ ਵੀ ਜੇ ਵਕਫ਼ ਬੋਰਡ ਇਹ ਕਾਨੂੰਨ ਬਣ ਗਿਆ ਨਾ, ਵੀ ਜਿਵੇਂ ਬਿਲਕੁਲ ਇਹ ਸਾਡੇ ਕੋਲੋਂ ਸਾਰਾ ਕੁਝ ਖੋਹ ਲਿਆ ਗਿਆ। ਅਤੇ ਇਹ ਖੋਹਣ ਨਹੀਂ ਦੇਣਗੇ ਕਿਸੇ ਵੀ ਕੀਮਤ 'ਤੇ, ਚਾਹੇ ਇੰਡੀਆ ਲੈਵਲ 'ਤੇ ਜਿੰਨਾ ਮਰਜ਼ੀ ਸੰਘਰਸ਼ ਕਰਨਾ ਹੋਵੇ, ਵੀ ਜਿਵੇਂ ਕਿਸਾਨਾਂ ਨੇ ਕਰਿਆ, ਉਹ ਤੋਂ ਵੀ ਹੋ ਸਕਦਾ ਵੀ ਮੁਸਲਮਾਨ ਇੰਡੀਆ ਲੈਵਲ 'ਤੇ ਵੱਡਾ ਸੰਘਰਸ਼ ਕਰਨ, ਕਿਉਂ ਮੁਸਲਮਾਨ ਨੇ ਜਿਹੜੇ ਪੱਚੀ ਪਰਸੈਂਟ ਨੇ ਇੰਡੀਆ ਦੇ ਵਿੱਚ, ਥੋੜ੍ਹੇ ਨਹੀਂ ਹੈ ਉਹ। ਠੀਕ ਆ ਵੀ ਚੁੱਪ ਕਰੇ ਬੈਠੇ ਨੇ ਸਾਰੀ ਜਿੰਨੇ ਤੱਕ ਚੱਲ ਰਿਹਾ ਕੰਮ, ਪਰ ਇਹ ਲੋਕ ਮਜਬੂਰ ਕਰ ਰਹੇ ਨੇ ਗੌਰਮੈਂਟ ਵੀ ਮੁਸਲਮਾਨ ਕੁਛ ਕਰਨ। ਜੇ ਇਸੇ ਤਰ੍ਹਾਂ ਮਜਬੂਰ ਕਰਦੇ ਰਹੇ ਫਿਰ ਕੋਈ ਨਾ ਕੋਈ ਕਰਨਾ ਹੀ ਪਊਗਾ।
ਫਿਰ ਲੱਗਦਾ ਕਿ ਤੁਸੀਂ ਸੰਘਰਸ਼ ਦੀ ਰਾਹ ਤੇ ਜਾਓਗੇ ਜੀ?
ਫਿਰ ਅਸੀਂ ਹੈ ਜੀ ਕੀ
ਸੰਘਰਸ਼ ਦੀ ਰਾਹ ਤੇ ਫਿਰ ਜਾਓਗੇ ਤੁਸੀਂ?
ਜਾਓਗੇ ਕਿ ਜਾਣਾ ਹੀ ਆ, ਹੁਣ ਚੱਲੇ ਪਏ ਸੀ ਹੋਏ ਸੰਘਰਸ਼ ਹੀ ਆ ਜਿਹੜਾ, ਹੁਣ ਹੋਰ ਕੀ ਹੁੰਦਾ ਸੰਘਰਸ਼? ਹੁਣ ਜਿਹੜਾ ਹੁਣ ਅਸੀਂ ਗੱਲ ਕਰ ਰਹੇ ਹਾਂ, ਇਹ ਸੰਘਰਸ਼ ਹੀ ਆ, ਹੋਰ ਸੰਘਰਸ਼ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਹੀ ਕਰਾਂਗੇ ਅਸੀਂ। ਹੁਣ ਵੀ ਇਹ ਅੱਜ ਵੀ ਵਾਲਾ ਵੀ ਇਹ ਸੰਘਰਸ਼ ਹੀ ਆ, ਇਹ ਹੋਰ ਬੜਾ ਹੁੰਦਾ ਹੁੰਦਾ ਜਾਊਗਾ, ਕਿਉਂਕਿ ਐਂ ਨਹੀਂ ਵੀ ਚੁੱਪ ਕਰਕੇ ਨਹੀਂ ਮੁਸਲਮਾਨ ਬੈਠਣ ਲੱਗੇ। ਇਹ ਲੋੜ ਕੀ ਸੀ ਇਹਨਾਂ ਨੂੰ ਵਕਫ਼ ਬੋਰਡ ਨਾਲ ਪੰਗਾ ਲੈਣ ਦੀ?
ਮਜ਼ਹਬੀ ਮਾਮਲਾ।
ਵਕਫ਼ ਬੋਰਡ ਦਾ ਜਿਹੜਾ ਮਾਮਲਾ ਹੈ, ਇਹਨਾਂ ਨੂੰ
ਅੱਛਾ, ਇੱਕ ਇੱਕ ਵਸੇਬੇ ਨੂੰ ਲੈ ਕੇ ਸਰ ਬੜਾ ਵੱਡਾ ਇੱਕ ਮਾਮਲਾ ਸਾਹਮਣੇ ਆਉਂਦਾ ਹੈ।
ਇੱਕੇ ਚੀਜ਼ ਸੀ ਦੱਸੋ, ਇਹੀ ਇਹਨਾਂ ਨੇ ਉਸੇ ਨੂੰ ਖਤਮ ਕਰਨ ਦਾ ਸੋਚ ਲਿਆ, ਜਦ ਕਿ ਇਹਦੀ ਲੋੜ ਨਹੀਂ ਸੀ। ਸਿਰਫ ਇਹਨਾਂ ਨੇ ਇੱਕ ਬਰਾਦਰੀ ਨੂੰ ਖੁਸ਼ ਕਰਨ ਵਾਸਤੇ ਇਹ ਕੰਮ ਕਰਿਆ।
ਸਹੀ।
ਤੇ ਦੂਈ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਜਦੋਂ ਜਿਹੜਾ ਦੇ ਕਿਉਂ ਮੋਦੀ ਸਾਹਿਬ ਕੋਈ ਮਾੜੇ ਬੰਦੇ ਨਹੀਂ, ਵਧੀਆ ਬੰਦੇ ਨੇ, ਸਭ ਕੁਝ ਠੀਕ ਆ, ਪਰ ਉਹ ਮੁਸਲਮਾਨਾਂ ਦੀ ਵੀ ਸਿੰਪਥੀ ਲੈ ਸਕਦੇ ਨੇ, ਦੁਆ ਲੈ ਸਕਦੇ ਨੇ, ਹਮਦਰਦੀ ਲੈ ਸਕਦੇ ਨੇ। ਜਿੱਥੇ ਮੁਸਲਮਾਨ ਨਾਲ ਧੱਕਾ ਹੁੰਦਾ ਉੱਥੇ ਉਹਨਾਂ ਨੂੰ ਬੋਲਣਾ ਚਾਹੀਦਾ, ਕਿਉਂਕਿ ਰੱਬ ਨੇ ਐਡਾ ਬੜਾ ਰਾਜ ਦਿਆ ਅਤੇ ਰੱਬ ਫਿਰ ਨਾਰਾਜ਼ ਨਹੀਂ ਹੋਊਗਾ ਵੀ ਜੇ ਇੱਕ ਇੱਕ ਧਿਰ ਨਾਲ ਜ਼ੁਲਮ ਹੋਵੇ। ਇੱਕ ਬਾਪ ਆ ਜਿਹੜਾ, ਉਹਦੇ ਚਾਰ ਬੱਚੇ ਨੇ, ਉਹ ਸਾਰਿਆਂ ਵੱਲ ਧਿਆਨ ਰੱਖਦਾ। ਇਸ ਤਰ੍ਹਾਂ ਜਿਹੜੀਆਂ ਕੌਮਾਂ ਜਿੰਨੀਆਂ ਵੀ ਨੇ ਤਾਂ ਉਹਨੂੰ ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਚਾਹੀਦਾ। ਰਾਜ ਤਾਂ ਫੇਰ ਵੀ ਕਰ ਸਕਦਾ ਉਹ।
ਕੋਈ ਮੈਮੋਰੈਂਡਮ ਵਗੈਰਾ ਤੁਹਾਡੇ ਵੱਲੋਂ ਸਰਕਾਰ ਦੇ ਹੱਥ ਨੂੰ ਭੇਜਿਆ ਜਾਊਗਾ ਜਾਂ ਭੇਜਿਆ ਹੈਗਾ
ਹਾਂਜੀ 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 ਹਾਂਜੀ।
ਹਾਂਜੀ, ਭੇਜਿਆ ਜਾਊ।
ਇੱਕ ਸਰ ਮੁੜ ਮਸੇ ਮੁੜ ਵਸੇਬਾ ਜਿਹੜਾ ਨੇ ਇੱਕ ਅਹਿਮ ਵਿਸ਼ਾ ਹੈ। ਵਕਫ਼ ਬੋਰਡ ਦੀਆਂ ਬਹੁਤ ਸਾਰੀਆਂ ਜ਼ਮੀਨਾਂ ਜਾਇਦਾਦਾਂ ਪੰਜਾਬ 'ਚ ਹੋਰ ਸਟੇਟਾਂ ਦੇ ਵਿੱਚ ਵੀ ਹੋਣਗੀਆਂ, ਪਰੰਤੂ ਇਸ ਨੂੰ ਵੋਟ ਰਾਜਨੀਤੀ ਨਾਲ ਬਹੁਤ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ, ਕਿਉਂਕਿ ਜਿਵੇਂ ਹੁਣ ਯੂਪੀ ਦੇ ਜਿਹੜੇ ਹੈਗੇ ਆ ਮੁਸਲਮਾਨ ਭਾਈਚਾਰੇ ਦੇ ਲੋਕ, ਉਹ ਵੀ ਪੰਜਾਬ ਆ ਕੇ ਵਸ ਰਹੇ ਆ, ਪੰਜਾਬ ਵਾਲੇ ਕਿਤੇ ਹੋਰ ਜਾ ਕੇ ਵਸ ਰਹੇ ਆ। ਇਹਦੇ ਨਾਲ ਇੱਕ ਵੋਟ ਰਾਜਨੀਤੀ ਬੜੀ ਅ, ਵੱਡੇ ਲੈਵਲ ਤੇ ਦਿਖਾਈ ਦੇ ਰਹੀ ਹੈ ਕਿ ਉਹ ਇਹ ਇਹਦੇ ਵਿੱਚ ਵੋਟ ਬੈਂਕ ਵੀ ਕਿਤੇ ਨਾ ਕਿਤੇ ਵਕਫ਼ ਬੋਰਡ ਦਾ ਭੂਮਿਕਾ ਜਿਹੜੀ ਹੈ।
ਨਹੀਂ, ਵੋਟ ਬੈਂਕ ਤਾਂ ਹੈ ਹੀ ਆ, ਤੁਹਾਨੂੰ ਪਤਾ ਹੀ ਆ ਵੀ ਹੁਣ ਜੇ ਇੱਕ ਜਿਹੜਾ ਗੌਰਮ ਗੌਰਮੈਂਟ ਆਪਣੀ ਬਣਦੀ ਆ, ਉਹ ਬਣਦੀ ਇਸ ਚੀਜ਼ ਦੇ ਸਿਰ 'ਤੇ ਆ ਵੀ ਮੁਸਲਮਾਨਾਂ ਨਾਲ ਜ਼ੁਲਮ ਕਰੋ। ਉਹ ਇਹ ਇਹਦੀ ਬੁਨਿਆਦ ਇੱਥੋਂ ਬਣੀ ਆ ਔਰ ਅੱਗੇ ਵੀ ਉਨੀ ਦੇਰ ਤੱਕ ਰਹੂਗੀ। ਇਹ ਇਸੇ ਕਰਕੇ ਕਰਦੇ ਨੇ ਜ਼ੁਲਮ। ਇਹ ਵੀ ਇੱਕ ਜ਼ੁਲਮ ਆ ਜਿਹੜਾ ਵਕਫ ਬੋਰਡ ਨੂੰ ਖਤਮ ਕਰਨਾ ਨਾ। ਇਹ ਸਾਰਾ ਕੁਛ ਮਤਲਬ ਹੀ ਵੋਟ ਬੈਂਕ ਆ, ਹੋਰ ਦੂਆ ਤਾਂ ਮਤਲਬ ਹੈ ਹੀ ਨਹੀਂ। ਕਿਉਂਕਿ ਜਦੋਂ ਵੀ ਇਹ ਤਾਕਤ ਦੇ ਵਿੱਚ ਆਉਣੇ ਸ਼ੁਰੂ ਹੋਏ ਨੇ, ਇਹਨਾਂ ਨੂੰ ਇਹ ਕੰਮ ਸੂਤ ਆ ਗਿਆ ਵੀ ਵੀ ਮੁਸਲਮਾਨਾਂ ਨਾਲ ਮੁਸਲਮਾਨਾਂ ਦਾ ਡਰ ਪੈਦਾ ਕਰੋ, ਜਦ ਕਿ ਮੁਸਲਮਾਨਾਂ ਦਾ ਡਰ ਪੈਦਾ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਤਾਂ ਵੈਸੇ ਵਿਚਾਰੇ ਵੀਹ ਪਰਸੈਂਟ ਹੋਣਗੇ, ਪੱਚੀ ਹੋਣਗੇ, ਅਤੇ ਜਿਹੜੇ ਅੱਸੀ ਪਰਸੈਂਟ ਨੇ ਉਹਨਾਂ ਨੂੰ ਡਰਨ ਦੀ ਤਾਂ ਲੋੜ ਨਹੀਂ। ਪਰ ਇਹ ਲੀਡਰਾਂ ਨੇ ਡਰ ਪੈਦਾ ਕਰਕੇ ਵੋਟਾਂ ਖਿੱਚਣ ਦੇ ਮਾਰਿਆਂ ਨੇ ਇਹ ਅਮਨ ਅਮਾਨ ਖਰਾਬ ਕਰਿਆ ਹੋਇਆ। ਹਾਲਾਂਕਿ ਰਾਜ ਵੈਸੇ ਵੀ ਕਰ ਸਕਦੇ ਨੇ ਸੱਚੀ ਸੁੱਚੀ ਰਾਜਨੀਤੀ ਕਰਨ, ਪਰ ਇਹ ਜ਼ੁਲਮ ਕਰਕੇ ਜਿਹੜਾ ਰਾਜਨੀਤੀ ਕਰ ਰਹੇ ਨੇ, ਇਹ ਰੱਬ ਜ਼ਿਆਦਾ ਦੇਰ ਬਰਦਾਸ਼ਤ ਨਹੀਂ ਕਰੂਗਾ, ਨਾ ਹੀ ਲੋਕ ਪਸੰਦ ਕਰਦੇ ਨੇ, ਹਰੇਕ ਬੰਦਾ ਸਮਝਦਾ।
ਇੰਡੀਆ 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 ਗੱਠਜੋੜ ਦੀ ਹਮਾਇਤ ਲਓਗੇ?
ਧਰਮ ਦੇ ਨਾਲ ਜੁੜੇ ਹੋਏ ਨੇ। ਸਭ ਤੋਂ ਵੱਡਾ ਤਾਂ ਮੈਂ ਤਾਂ ਤਕਰੀਬਨ ਵੀਹ ਪੱਚੀ ਸਾਲ ਦਾ ਇਸ ਮੁੱਦੇ ਨੂੰ ਲੈ ਕੇ ਚੱਲਿਆ ਹੋਇਆ, ਤੇ ਪਿਛਲੇ ਸਮੇਂ ਵਿੱਚ ਵੀ ਅਸੀਂ ਜਦੋਂ ਪਿਛਲੀਆਂ ਇਲੈਕਸ਼ਨਾਂ ਸੀਗੀਆਂ ਵਿਧਾਨ ਸਭਾ ਦੀਆਂ, ਉਹਦੇ 'ਚ ਵੀ ਅਸੀਂ ਵੱਖ-ਵੱਖ ਕੈਂਡੀਡੇਟ ਨੂੰ ਦਿੱਤੇ ਸੀਗੇ। ਹੁਣ ਵੀ ਜਿਹੜੀਆਂ ਪਾਰਲੀਮੈਂਟ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਵੀ ਅਸੀਂ ਇਹੀ ਗੱਲ ਕੀਤੀ ਸੀ ਕਿ ਜਿਹੜਾ ਸਾਡਾ ਵਕਫ ਕੌਂਸਲ ਹੈ ਜਾਂ ਵਕਫ ਬੋਰਡਸ ਨੇਗੇ ਸੈਂਟਰ ਦੇ ਵਿੱਚ, ਉਹਨਾਂ ਨੂੰ ਸਭ ਤੋਂ ਪਹਿਲਾਂ ਇੱਕ ਧਾਰਮਿਕ ਸੰਸਥਾ ਐਲਾਨਿਆ ਜਾਵੇ। ਦੂਸਰਾ ਅਸੀਂ ਇਹ ਗੱਲ ਰੱਖੀ ਸੀਗੀ ਕਿ ਜਿਹੜੇ ਇਹ ਮੈਂਬਰ ਨੇਗੇ ਵਕਫ ਬੋਰਡ ਦੇ ਵਿੱਚ, ਕਿਸੇ ਵੀ ਵਕਫ ਬੋਰਡ ਦੇ ਵਿੱਚ ਜਾਂ ਸੈਂਟਰਲ ਵਕਫ ਕੌਂਸਲ ਦੇ ਦੇ ਅੰਡਰ ਚੱਲ ਚੱਲਦੇ ਨੇ, ਉਹਨਾਂ ਨੂੰ ਪਾਰਲੀਮੈਂਟ ਜਿਹੜਾ ਇਸ ਤਰ੍ਹਾਂ ਪਾਰਲੀਮੈਂਟ ਇਲੈਕਸ਼ਨ ਹੁੰਦੀ ਹੈ ਜਾਂ ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਦੇ ਨਾਲ, ਪਾਰਲੀਮੈਂਟਰੀ ਸਿਸਟਮ ਦੇ ਨਾਲ ਉਹ ਲੋਕਾਂ ਵੱਲੋਂ ਚੁਣੇ ਜਾਣ, ਮੁਸਲਮਾਨਾਂ ਵੱਲੋਂ ਚੁਣੇ ਜਾਣ। ਹੁਣ ਕੀ ਹੁੰਦਾ ਕਿ ਨੋਮੀਨੇਟ ਕੀਤੇ ਜਾਂਦੇ ਨੇ, ਨੋਮੀਨੇਟ ਜਿਹੜਾ ਬੰਦਾ ਹੁੰਦਾ, ਕੁਦਰਤੀ ਗੱਲ ਹੈ, ਇੱਕ ਨੌਕਰ ਵਾਲੀ ਗੱਲ ਹੁੰਦੀ ਹੈ, ਉਹ ਆਪਣੇ ਜਿਹੜੇ ਲੋਕਾਂ ਦੀ ਗੱਲ ਨਹੀਂ ਰੱਖ ਸਕਦਾ, ਉਸ ਨੂੰ ਚੁੱਪ ਕਰਨਾ ਪੈਂਦਾ ਕਿਤੇ ਨਾ ਕਿਤੇ। ਤੀਸਰੀ ਗੱਲ, ਅਸੀਂ ਅੱਜ ਤੱਕ ਦੇਖੋ ਤੁਸੀਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹਰ ਜਗ੍ਹਾ ਦੇ ਉੱਤੇ ਵਕਫ ਐਨਕਰੋਚਮੈਂਟ ਹੋ ਰਹੀ ਹੈ।
ਦੇਖੀ ਵੀ ਜਾਂਦੇ
ਅਸੀਂ ਇੱਕ ਜਿਹੜੀ ਵਕਫ ਦੇ ਚਾਰ ਚਾਰ ਦੀਵਾਰੀ ਹੈ ਸਾਡੇ ਕਬਰਸਤਾਨਾਂ ਦੀ, ਦੇਖਣ ਨੂੰ ਤਾਂ ਛੋਟਾ ਜਿਹਾ ਮੁੱਦਾ ਲੱਗਦਾ, ਲੇਕਿਨ ਇਹਦੇ ਪਿੱਛੇ ਇੱਕ ਬਹੁਤ ਵੱਡਾ ਮੁੱਦਾ ਹੈ। ਅਸੀਂ ਚਾਹੁੰਦੇ ਸੀ ਵੀ ਇਹਦਾ ਇੱਕ ਹਰ ਸਰਕਾਰ ਇੱਕ ਜਿਹੜਾ ਫੰਡ ਕਾਇਮ ਕਰੇ ਤੇ ਉਹਨਾਂ ਦੀ ਚਾਰ ਦੀਵਾਰੀ ਕਰੇ ਤਾਂ ਕਿ ਸਾਡੇ ਜਿਹੜੇ ਵਕਫ ਲੈਂਡ ਦੀ ਐਨਕਰੋਚਮੈਂਟ ਨਾ ਹੋਵੇ। ਚੌਥੀ ਗੱਲ ਅਸੀਂ ਇਹ ਰੱਖੀ ਸੀਗੀ ਕਿ ਜਿਹੜਾ ਇੱਥੇ ਜਿਹੜੀ ਵਕਫ ਲੈਂਡ ਹੈ, ਜਿਸ ਤਰ੍ਹਾਂ ਮੁਸਲਿਮ ਆਪਣਾ ਜਿਹੜੇ ਅਨੁਸੂਚਿਤ ਜਾਤੀਆਂ ਦੇ ਲੋਕਾਂ ਵਾਸਤੇ ਜ਼ਮੀਨ ਰਿਜ਼ਰਵ ਰੱਖੀ ਗਈ ਹੈ, ਇਸੇ ਤਰ੍ਹਾਂ ਹੀ ਇਹ ਜਿਹੜੀ ਵਕਫ ਲੈਂਡ ਹੈ, ਸਭ ਤੋਂ ਪਹਿਲਾ ਹੱਕ ਇਹਦੇ 'ਤੇ ਮੁਸਲਮਾਨਾਂ ਦਾ ਹੋਣਾ ਚਾਹੀਦਾ ਔਰ ਮੁਸਲਮਾਨਾਂ ਵਾਸਤੇ ਇਹ ਰਿਜ਼ਰਵ ਹੋਣੀ ਚਾਹੀਦੀ ਹੈਗੀ। ਲੇਕਿਨ ਸਾਰਾ ਕੁਝ ਇਹ ਤੋਂ ਦੂਰ ਹੈ। ਮੈਂ ਸਾਰੇ ਲੋਕਾਂ ਨੂੰ, ਸਾਡੇ ਲੀਡਰਾਂ ਨੂੰ ਵੀ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਚਲੋ ਖੈਰ, ਲੇਕਿਨ ਅੱਜ ਜਿਹੜਾ ਹੁਣ ਇਹ ਵਕਫ ਐਕਟ ਲੈਂਡ ਜਿਹੜਾ ਦੋ ਹਜ਼ਾਰ ਚੌਵੀ ਪੇਸ਼ ਕੀਤਾ ਗਿਆ, ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡੀ ਇੱਥੇ ਐਗਜ਼ਿਸਟੈਂਸ ਖਤਮ ਹੁੰਦੀ ਹੈ। ਇੱਕ ਬਤੌਰ ਮੁਸਲਮਾਨ ਇਹ ਬੋਰਡ ਦੇ ਜਿਹੜੀ ਇਹ ਲੈਂਡ ਹੈ, ਵਕਫ ਲੈਂਡ ਹੈ, ਕਿਉਂਕਿ ਸਾਡੇ ਬਜ਼ੁਰਗਾਂ ਨੇ ਵਕਫ ਕੀਤੀ ਹੋਈ ਹੈ। ਵਕਫ ਦਾ ਮਤਲਬ ਪੁੰਨ ਦਾਨ ਹੈ, ਰੱਬ ਦੇ ਨਾਂ 'ਤੇ ਕੀਤੀ ਗਈ ਹੈਗੀ। ਅਤੇ ਇਸ ਨੂੰ, ਇਸ ਜਿਹੜੀ ਜ਼ਮੀਨ ਹੈ, ਇਸ ਲੈਂਡ ਨੂੰ ਇੱਕ ਇਸ ਤਰ੍ਹਾਂ ਦਾ ਇਨਕਰੋਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਛ ਤਾਂ ਵੈਸੇ ਹੀ ਲਾਲ ਫੀਤਾਸ਼ਾਹੀ ਤੇ ਜਾਂ ਜਿਹੜੇ ਪੋਲੀਟੀਕਲ ਲੋਕ ਹੈ, ਉਹਨਾਂ ਨੇ ਆਪਣੇ ਪਹਿਲੀ ਇਨਕਰੋਚਮੈਂਟ ਜਿਹੜੀ ਕਾਨੂੰਨੀ ਆੜ ਦੇ ਹੇਠ ਕੀਤੀ ਹੋਈ ਹੈ। ਔਰ ਬਾਕੀ ਰਹਿੰਦੀ ਵੀ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਸਰਵੇ ਕਮਿਸ਼ਨ ਨੂੰ ਹਟਾ ਕੇ ਜਿਹੜਾ ਅਧਿਕਾਰ ਡੀਸੀਸੀ ਨੂੰ ਦਿੱਤਾ ਗਿਆ, ਡਿਪਟੀ ਕਮਿਸ਼ਨਰ ਨੂੰ ਦੇ ਰਹੇ ਨੇਗੇ, ਤੇ ਉਹਦੇ ਵਿੱਚ ਇਹ ਤੈਅ ਕਰ ਰਹੇ ਨੇ ਕਿ ਜਿਹੜੀ ਇਹ ਜ਼ਮੀਨ ਹੈ, ਇਹ ਡਿਪਟੀ ਕਮਿਸ਼ਨਰ ਦੇਖੂਗਾ ਵੀ ਵਕਫ ਲੈਂਡ ਹੈ ਜਾਂ ਕਿਸੇ ਦੀ ਹੋਰ ਲੈਂਡ ਹੈ ਜਾਂ ਸਰਕਾਰੀ ਲੈਂਡ ਹੈਗੀ। ਇਹ ਜਿਹੜਾ ਕੋਈ ਬੰਦਾ, ਕੋਈ ਡਿਪਟੀ ਕਮਿਸ਼ਨਰ ਹੈ, ਉਹ ਆਈ ਏ ਐਸ ਹੈ, ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸਿਜ਼ ਦੇ ਅੰਡਰ ਆਉਂਦੇ ਨੇਗੇ, ਉਹ ਸਿੱਧਾ ਸੈਂਟਰਲ ਗਵਰਨਮੈਂਟ ਦੇ ਅੰਡਰ ਆਉਂਦੇ ਆ। ਤੇ ਜਦੋਂ ਵੀ ਜਿਹੜੀ ਸਰਕਾਰ ਜਿਹਦੀ ਹੁੰਦੀ ਹੈ, ਉਹਦੇ ਹੁਕਮ ਦੇ ਮੁਤਾਬਕ ਉਹ ਡਿਪਟੀ ਕਮਿਸ਼ਨਰ ਨੇ ਕੰਮ ਕਰਨਾ ਹੁੰਦਾ, ਉਹ ਆਪਣੇ ਲੈਵਲ ਤੇ ਕੁਝ ਨਹੀਂ ਕਰ ਸਕਦਾ ਹੁੰਦਾ। ਇਸ ਕਰਕੇ ਸਾਨੂੰ ਇਸ ਗੱਲ ਦਾ ਖਤਰਾ ਹੀ ਖਤਰਾ ਹੈ ਕਿ ਸਾਡੀਆਂ ਜ਼ਮੀਨਾਂ ਸਾਡੇ ਹੱਥੋਂ ਕੁਛ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨੈਕਸਟ ਸੈਕੰਡ, ਇਹਨਾਂ ਨੇ ਜਿਹੜਾ ਦੂਸਰਾ ਪੁਆਇੰਟ ਕੀਤਾ ਹੈਗਾ, ਉਹ ਦੂਸਰਾ ਪੁਆਇੰਟ ਇਹ ਹੈਗਾ ਕਿ ਇਹਨਾਂ ਨੇ ਜਿਹੜਾ ਨਾਨ ਮੁਸਲਿਮਸ ਨੂੰ ਇਹਦੇ ਵਿੱਚ ਮੈਂਬਰ ਬਣਾਉਣ ਦੀ ਗੱਲ ਕੀਤੀ ਗਈ।
ਫਿਰ ਤੁਹਾਡਾ ਕਹਿਣਾ ਇਹ ਹੈ ਕਿ ਮੁਸਲਿਮ ਨੂੰ ਵੀ ਮੈਂਬਰ ਬਣਾਉਣਾ ਚਾਹੀਦਾ, ਮੁਸਲਿਮ ਤੁਹਾਡੇ ਸਮੁਦਾਇ?
ਮੈਂ ਐਕਸਪਲੇਨ ਕਰਦਾ ਪਲੀਜ਼। ਦੇਖੋ, ਐਸ ਜੀ ਪੀ ਸੀ ਹੈ, ਇੱਕ ਧਾਰਮਿਕ ਸੰਸਥਾ ਐਲਾਨੀ ਹੋਈ ਹੈ, ਉਹਦੇ ਵਿੱਚ ਕੋਈ ਮੁਸਲਮਾਨ ਜਾਂ ਕੋਈ ਹਿੰਦੂ ਮੈਂਬਰ ਨਹੀਂ ਬਣ ਸਕਦਾ। ਹਿੰਦੂ ਸ਼ਰਾਈਨ ਬੋਰਡ ਹੈ, ਉਹਦੇ ਵਿੱਚ ਵੀ ਕੋਈ ਮੁਸਲਮਾਨ ਜਾਂ ਕਿਸੇ ਸਿੱਖ ਨੂੰ ਮੈਂਬਰ ਨਹੀਂ ਬਣਾਇਆ ਜਾ ਸਕਦਾ। ਬਿਲਕੁਲ ਸਹੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਅਸੀਂ ਮੈਂ ਖੁਦ ਕਹਿਣਾ, ਮੈਂ ਮੁਸਲਿਮ ਫਰੰਟ ਪੰਜਾਬ ਵੱਲੋਂ ਇਹ ਗੱਲ ਕਹਿ ਰਿਹਾ ਕਿ ਜਦੋਂ ਇੱਕ ਸਿੱਖਾਂ ਦੀ ਧਾਰਮਿਕ ਸੰਸਥਾ ਹੈ, ਉਹਦੇ ਵਿੱਚ ਇੱਕ ਮੁਸਲਮਾਨ ਦਾ ਕੋਈ ਕੰਮ ਨਹੀਂ ਹੈ। ਇੱਕ ਹਿੰਦੂਆਂ ਦੀ ਧਾਰਮਿਕ ਸੰਸਥਾ ਹੈ, ਉਹਦੇ ਵਿੱਚ ਇੱਕ ਮੁਸਲਮਾਨ ਦਾ ਕੋਈ ਕੰਮ ਨਹੀਂ ਜਾਂ ਸਿੱਖ ਦਾ ਕੋਈ ਕੰਮ ਨਹੀਂ। ਤੇ ਫਿਰ ਜਿਹੜੀ ਮੁਸਲਮਾਨਾਂ ਦੀ ਧਾਰਮਿਕ ਸੰਸਥਾ ਹੈਗੀਆਂ ਨੇ, ਮੁਸਲਮਾਨਾਂ ਦਾ ਜਿਹੜੀਆਂ ਇਹ ਪ੍ਰੋਪਰਟੀਜ਼ ਹੈਗੀਆਂ ਨੇ ਜਾਂ ਬੋਰਡਸ ਨੇ ਹੈਗੇ, ਉਹਦੇ ਵਿੱਚ ਫਿਰ ਗੈਰ ਮੁਸਲਿਮ ਦਾ ਕੀ ਮਤਲਬ ਹੋਇਆ?
ਸਰ, ਜਿਹੜਾ ਵਕਫ ਬੋਰਡ ਤੁਸੀਂ ਕਹਿ ਰਹੇ ਹੋ ਵੀ ਗੈਰ ਮੁਸਲਿਮ ਦਾ ਕੋਈ ਮਤਲਬ ਨਹੀਂ, ਇਹਦੇ ਬਾਰੇ ਕੋਈ ਮਤਾ, ਕੋਈ ਕਮੇਟੀ ਬਣਾਈ ਗਈ ਹੈ? ਕੋਈ ਅਹ, ਕਹਿ ਲਈਏ ਵੀ ਜਿਵੇਂ ਪ੍ਰਧਾਨ ਮੰਤਰੀ ਖੁਦ ਹੁਣ ਇਨਵੋਲਵ ਹੋ ਰਹੇ ਨੇ ਇਸ ਦੇ ਵਿੱਚ, ਤਾਂ ਉਸਦੇ ਕੋਈ ਅਹ, ਕਮੇਟੀ ਬਣਾ ਕੇ ਤੁਸੀਂ ਕੋਈ ਮਤਾ ਪਾਇਆ ਗਿਆ?
ਇਹ ਤਾਂ ਜੀ ਦੇਖੋ, ਹੁਣ ਵਕਫ ਜਿਹੜਾ ਐਕਟ ਇਹਨਾਂ ਨੇ ਦੋ ਹਜ਼ਾਰ ਚੌਵੀ ਪੇਸ਼ ਕੀਤਾ ਪਾਰਲੀਮੈਂਟ ਦੇ ਵਿੱਚ ਅੱਠ ਜਾਂ ਨੌ ਅਗਸਤ ਨੂੰ, ਉਹਦੇ ਵਿੱਚ ਸਾਰਾ ਕੁਝ ਹੀ ਹੈ।
ਜੀ ਜੀ
ਇਹ ਉਹ ਖੁਦ ਸਰਕਾਰ ਕਰ ਰਹੀ ਹੈ ਸਾਰਾ ਕੁਝ, ਅਸੀਂ ਤਾਂ ਨਹੀਂ ਚਾਹੁੰਦੇ।
ਜੀ
ਅਸੀਂ ਤਾਂ ਦੂਸਰੀ ਗੱਲ ਮੈਂ ਤੁਹਾਨੂੰ ਇੱਕ ਹੋਰ ਸਪਸ਼ਟ ਕਰਦਾ, ਅੱਜ ਤੱਕ ਅੱਜ ਤੱਕ ਅੱਜ ਤੱਕ ਕਿਸੇ ਵੀ ਜਮਾਤ ਨੇ, ਨਾ ਮੁਸਲਿਮ ਪਰਸਨਲ ਲਾਅ ਬੋਰਡ ਨੇ, ਨਾ ਜਮੀਅਤੁਲ ਹਿੰਦ ਨੇ, ਨਾ ਕਿਸੇ ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਨਾ ਮੁਸਲਿਮ ਫਰੰਟ ਪੰਜਾਬ ਨੇ ਅੱਜ ਤੱਕ ਜਿੰਨੀਆਂ ਵੀ ਅਸੀਂ, ਮੈਂ ਕਿਉਂਕਿ ਦਿੱਲੀ ਜਾ ਕੇ ਆਇਆ, ਮੈਂ ਉਨੱਤੀ ਛੇ ਨੂੰ ਛੇ ਨੂੰ ਵੀ ਉੱਥੇ I M C R ਦੀ ਇੱਕ ਮੀਟਿੰਗ ਸੀ, ਅੱਜ ਚੌਵੀ ਅਗਸਤ ਨੂੰ ਵੀ ਉੱਥੇ ਇੱਕ ਬਕਾਇਦਾ ਹੋਈ ਹੈ।
All India Muslim Personal Law Board और जमीयत उलमा कर रही है जी।
ਉੱਥੇ ਸਾਰੇ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ, ਸਾਰੇ ਉੱਥੇ ਆਏ ਸੀਗੇ। ਜਿੰਨੇ ਵਕਫ ਬੋਰਡਾਂ ਦੇ ਪੁਰਾਣੇ ਬੰਦੇ ਸੀ ਜਾਂ ਹੋਰ ਜਿਹੜੇ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਜੁੜੇ ਹੋਏ ਲੋਕ ਨੇਗੇ, ਉਹਨਾਂ ਸਾਰਿਆਂ ਨੇ ਉੱਥੇ ਸੰਬੋਧਨ ਕੀਤਾ ਸੀਗਾ ਤੇ ਕਿਸੇ ਨੇ ਵੀ ਇਹ ਗੱਲ ਨਹੀਂ ਕਹੀ ਕਿ ਅਸੀਂ ਕੋਈ ਲਿਖ ਕੇ ਦਿੱਤਾ ਹੋਵੇ ਕਿ ਤੁਸੀਂ ਸਾਡੇ ਵਕਫ ਬੋਰਡ ਨਾਲ ਛੇੜਛਾੜ ਕਰੋ। ਇਹ ਤਾਂ ਸਰਕਾਰ ਦੀ ਆਪਦੀ ਬਦਨੀਤੀ ਹੈ ਔਰ ਖਾਸ ਕਰਕੇ ਬੀਜੇਪੀ ਦੀ ਬਦਨੀਤੀ ਹੈਗੀ।
ਇਹ ਨਿਰਧਾਰਿਤ ਕੌਣ ਕਰਦਾ ਜੀ ਸਰ?
ਕਿਹਨੂੰ ਜੀ?
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਛੇੜਛਾੜ ਜਿਹੜੀ ਹੋ ਰਹੀ ਹੈ, ਉਹਨੂੰ ਨਿਰਧਾਰਿਤ ਕੌਣ ਕਰ ਰਿਹਾ ਹੈ?
ਹਾਂਜੀ, ਖੁਦ ਸਰਕਾਰ ਕਰ ਰਹੀ ਹੈ। ਪਹਿਲਾਂ ਇਹਨਾਂ ਨੇ ਪਹਿਲਾਂ ਪ੍ਰਾਈਵੇਟ ਬਿੱਲ ਲਿਆਂਦਾ ਇਹਨਾਂ ਨੇ ਇੱਕ ਪਿਛਲੇ ਪਿਛਲੇ ਪਲਾਨ ਦੇ ਵਿੱਚ, ਪਿਛਲੇ ਸੈਸ਼ਨ ਦੇ ਵਿੱਚ ਪ੍ਰਾਈਵੇਟ ਬਿੱਲ ਲਿਆਂਦਾ ਬੀਜੇਪੀ ਦੇ ਇੱਕ ਬੰਦੇ ਨੇ। ਉੱਥੋਂ ਇਹਨਾਂ ਨੇ ਸਾਰੀ ਇਹ ਇੱਕ ਕੋਸ਼ਿਸ਼ ਕਰਨ ਤੋਂ ਬਾਅਦ
ਸਰ ਸਰ ਨੈਕਸਟ ਰਣਨੀਤੀ ਕੀ ਰਹੇਗੀ ਸਰ? ਨੈਕਸਟ ਏਜੰਡਾ ਤੁਹਾਡਾ ਕੀ ਰਹੇਗਾ?
ਮਤਲਬ ਡਿਸਟਰਬੈਂਸ ਬਹੁਤ ਹੋ ਰਹੀ ਹੈ। ਨੈਕਸਟ ਏਜੰਡਾ ਸਾਡਾ ਇਹੀ ਹੈ ਕਿ ਜਿਹੜੀ ਸਾਡੀ ਇਹ ਇੱਕ ਸੰਸਥਾ ਹੈ, ਅਸੀਂ ਸਭ ਤੋਂ ਪਹਿਲਾਂ ਚਾਹਾਂਗੇ ਕਿ ਸਾਡੀ ਧਾਰਮਿਕ ਸੰਸਥਾ ਲਾਣੀ ਜਾਵੇ ਐਸਜੀਪੀਸੀ ਦੇ ਤਰਜ਼ ਦੇ ਉੱਤੇ।
ਓਕੇ,
ਨੰਬਰ ਦੋ ਦੇ ਉੱਤੇ ਜਿਹੜੀ ਇਹ ਵਕਫ ਟ੍ਰਿਬਿਊਨਲ ਦੀਆਂ ਪਾਵਰਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਉਹਦੇ ਬਿਲਕੁਲ ਅਗੇਂਸਟ ਹਾਂ। ਨੰਬਰ ਤਿੰਨ ਦੇ ਉੱਤੇ ਜਿਹੜੀ ਇਹਨਾਂ ਨੇ ਕਿਹਾ ਕਿ ਦੋ ਮੈਂਬਰ ਵੀ ਘੱਟੋ ਘੱਟ ਦੋ ਮੈਂਬਰ ਜਾਂ ਵੱਧ ਤੋਂ ਵੱਧ ਤੇਰਾਂ ਮੈਂਬਰ ਇਹ ਜਿਹੜੇ ਲਏ ਜਾ ਸਕਦੇ ਨੇ ਇਹਦੇ ਵਕਫ ਕੌਂਸਲ ਦੇ ਵਿੱਚ ਜਾਂ ਵਕਫ ਬੋਰਡਸ ਦੇ ਵਿੱਚ ਹੇਠਾਂ ਸਟੇਟਾਂ ਤੱਕ, ਅਸੀਂ ਬਿਲਕੁਲ ਉਹਦੇ ਖਿਲਾਫ ਹਾਂ। ਅਸੀਂ ਇਸ ਨੂੰ ਕਤਈ ਮਤਲਬ ਪਸੰਦ ਨਹੀਂ ਕਰਦੇ, ਇਹਨੂੰ ਹਮੇਸ਼ਾ ਹੀ ਰਿਜੈਕਟ ਕਰਾਂਗੇ ਔਰ ਰਿਜੈਕਟ ਕਰਦੇ ਰਹਾਂਗੇ। ਔਰ ਆਪਣਾ ਜਿਹੜੀ ਇਹ, ਕਿਉਂਕਿ ਇਹਦੇ ਨਾਲ ਕੀ ਹੈ, ਇੱਥੋਂ ਤੱਕ ਹੈ ਕਿ ਸੀਓ ਵੀ ਤੁਸੀਂ ਗੈਰ ਮੁਸਲਮਾਨ ਲਾ ਸਕਦੇ ਹੋ, ਤੁਸੀਂ ਜਿਹੜਾ ਚੇਅਰਮੈਨ ਹੈ ਉਹ ਵੀ ਗੈਰ ਮੁਸਲਮਾਨ ਲਾ ਸਕਦੇ ਹੋ। ਦੇਖੋ, ਸਾਡੀ ਆਪਣੀ ਇੱਕ ਜਮਾਤ ਹੈ, ਤੇਤੀ ਕਰੋੜ ਮੁਸਲਮਾਨ ਵੱਸਦੇ ਨੇ ਇੰਡੀਆ ਦੇ ਵਿੱਚ, ਤੇਤੀ ਕਰੋੜ ਮੁਸਲਮਾਨਾਂ ਦੇ ਵਿੱਚ ਕੋਈ ਇੰਟੈਲੀਜੈਂਟ ਹੈ ਨਹੀਂ। ਫਿਰ ਦੂਜੀ ਗੱਲ, ਸਾਡੀ ਜਿਹੜੀ ਵਕਫ ਲੈਂਡ ਹੈ ਇਹ ਸਾਡੇ ਮੁਸਲਮਾਨਾਂ ਦੀ ਹੀ ਹੈ, ਸਾਡੇ ਬਜ਼ੁਰਗਾਂ ਦੀ ਹੈ, ਨਾ ਕਿਸੇ ਹਿੰਦੂ ਵੀਰ ਨੇ, ਨਾ ਕਿਸੇ ਸਿੱਖ ਵੀਰ ਨੇ, ਕਿਸੇ ਨੇ ਨਹੀਂ ਦਿੱਤੀ ਹੋਈ। ਕਿਸੇ ਨੇ ਦਿੱਤੀ ਹੋਈ ਤਾਂ ਵੱਖਰੀ ਗੱਲ ਹੈ, ਲੇਕਿਨ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ ਹੈ। ਸਰਕਾਰ ਤਾਂ ਸਿਰਫ, ਖਾਸ ਕਰਕੇ ਮੈਂ ਇਹ ਗੱਲ ਸਪਸ਼ਟ ਤੌਰ 'ਤੇ ਕਹੂੰਗਾ ਕਿ ਬੀਜੇਪੀ ਦੀ ਅੱਖ ਹੈਗੀ ਹੈ ਜ਼ਮੀਨ ਦੇ ਉੱਤੇ, ਕਿਉਂਕਿ ਤੁਹਾਨੂੰ ਪਤਾ ਹੈ ਅਡਾਨੀ ਅੰਬਾਨੀ ਅੱਜ ਕਾਰਪੋਰੇਟ ਸੈਕਟਰ ਦੇ ਵਿੱਚ ਕੀ ਕੀ ਕੁਛ ਹੋ ਰਿਹਾ। ਕਾਰਪੋਰੇਟ ਸੈਕਟਰ ਹੌਲੀ ਹੌਲੀ ਇਸ ਨੂੰ ਵੀ ਇਨਕਰੋਚ ਕਰਨ ਦੀ ਕੋਸ਼ਿਸ਼ ਕਰੇਗਾ। ਇਹ ਇੱਕ ਸਾਰੀ ਮਤਲਬ ਕਿ ਸੋਚੀ ਸਮਝੀ ਸਕੀਮ ਹੈ, ਬਹੁਤ ਵੱਡੀ ਇੱਕ ਸਾਜ਼ਿਸ਼ ਹੈਗੀ ਹੈ ਮੁਸਲਮਾਨਾਂ ਦੇ ਖਿਲਾਫ, ਅਤੇ ਇਸ ਕਰਕੇ ਅਸੀਂ ਤਾਂ ਇਹਨੂੰ ਹਮੇਸ਼ਾ ਹੀ ਕੰਡੈਮ ਕਰਾਂਗੇ ਜੀ।
ਠੀਕ ਹੈ ਸਰ, thank you.
Sir, मेरा नाम है वसीम अकरम और प्रेसिडेंट जमीयत उलमा ज़िला संगरूर। आज की जो ये प्रेस कॉन्फ्रेंस की गई है, इसका मकसद है जो सेंट्रल गवर्नमेंट की तरफ से वक्फ़ एक्ट दो हज़ार तेरह में कुछ चेंजेस किए जा रहे हैं, हम सब लोग मिलकर के इस बात की नखेदी करते हैं कि उन बिलों के अंदर, यानी वक्फ़ एक्ट दो हज़ार तेरह के अंदर जो चेंजेस किए जा रहे हैं, सरकार उस चेंजेस को बिल्कुल ना करे और वक्फ़ एक्ट दो हज़ार तेरह जैसा है उसी तरह से रहे। आज की ये प्रेस कॉन्फ्रेंस इसीलिए है। अच्छा, इसमें जो मुतालबा है हमारा, वो तमाम डीसी साहिबान जितने भी हैं, जो एमपीज़ हैं पंजाब के अंदर, उन सब को मेमोरेंडम दिया जाएगा, तैयार किया जाएगा और जितनी भी सेकुलर पार्टीज़ हैं उन सबसे हम ये रिक्वेस्ट कर रहे हैं कि इस आवाज़ को लोकसभा में भी उठाएं और इसी तरह से विधानसभा के अंदर भी इन तमाम चीज़ों को और ख़ास तौर पर वक्फ बोर्ड के इस मुद्दे को वहाँ पर उठाएं और पूरी मुखालफत करें कि गवर्नमेंट की तरफ से ये ये जो ज़बरदस्ती बिल थोपने की कोशिश की जा रही है, इसमें जितनी भी अपोजिशन पार्टीज़ हैं वो सब की सब मिल कर के इसको नकारें। आज की ये प्रेस कॉन्फ्रेंस इसीलिए है।
मैं इरफान अली सलमानी, प्रेसिडेंट पटियाला। ये जो वक्फ को ख़त्म करने की साजिश की जा रही है, थोड़ी सी सरकार से हम अपील कर रहे हैं और गुजारिश करेंगे कि ये वक्फ को ख़त्म ना किया जाए, क्योंकि बहुत कुर्बानियों के साथ बहुत ज़्यादा जो मामलात पीछे रहे कि इस चीज़ को ख़त्म किया जाए, मुसलमानों की प्रॉपर्टी को ख़त्म किया जाए। अगर कुछ बचा है तो एक यही चीज़ें बची हैं मुसलमानों के पास में और उसको ही ख़त्म करने की कोशिश की जा रही है। तो मेरी गुजारिश है बीजेपी सरकार से ख़ास तौर से कि वो इस चीज़ को ख़त्म ना करे और इस चीज़ पे विचार भी ना करे कि भी हम इसको ख़त्म करने की कोशिश करें, क्योंकि जो चीज़ एक दी गई है, पहले से चल रही है, उसको वैसे ही चलने दे। अल्हम्दुलिल्लाह ये चीज़ें पहले से ही सरकारें आती रही, जाती रही, चल रही हैं, तो ये चीज़ें ख़त्म ना हो, यही गुजारिश है। और यही चाहते हैं, यही एक मैसेज देना चाहते हैं सरकार को कि इसमें इन्वॉल्व ना हो और इस चीज़ को इन्वॉल्व ना करें। ठीक है जी।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਮੁਹੰਮਦ ਯੂਸਫ ਕਾਸਮੀ, ਜਨਰਲ ਸਕੱਤਰ ਜਮੀਅਤ ਉਲਮਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹ ਜਮੀਅਤ ਉਲਮਾ ਪੰਜਾਬ ਅਲ ਹਿੰਦ ਵੱਲੋਂ ਰੱਖੀ ਗਈ ਹੈ। ਜਮੀਅਤ ਉਲਮਾ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਦੇਸ਼ ਦੀ ਸਭ ਤੋਂ ਵੱਡੀ ਤੇ ਪੁਰਾਣੀ ਧਾਰਮਿਕ ਜਮਾਤ ਹੈ। ਸਾਡੇ ਸੂਬਾ ਦੇ ਸਦਰ ਨੇ ਜਿਹੜੇ ਮੁਫਤੀ ਆਜ਼ਮ ਪੰਜਾਬ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਸਾਹਿਬ ਕਾਸਮੀ ਮੱਦਜ਼ਿੱਲਹੂ ਦੀ ਅਗਵਾਈ ਹੇਠ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜਿਸ ਦਾ ਮਕਸਦ ਇਹ ਹੈ ਕਿ ਵਕਫ ਬੋਰਡ ਜਿਹੜਾ ਹੈ, ਇਹ ਸਿਰਫ ਔਰ ਸਿਰਫ ਮੁਸਲਮਾਨਾਂ ਦਾ ਧਾਰਮਿਕ ਇਦਾਰਾ ਹੈ। ਇਹ ਕੋਈ ਕਿਸੇ ਦੇ ਬਾਪ ਦੀ ਜਾਗੀਰ ਨਹੀਂ ਹੈ ਕਿ ਕੋਈ ਵੀ ਚਾਹੇ ਇਹਦੇ ਅੰਦਰ ਰੱਦੋ ਬਦਲ ਕਰੇ ਜਾਂ ਕੋਈ ਤਬਦੀਲੀ ਕਰੇ ਜਾਂ ਫਿਰ ਕੋਈ ਲਿਆ ਕੇ ਕਿਸੇ ਨੂੰ ਸਾਡੇ ਉੱਪਰ ਮੁਸੱਲਤ ਕਰੇ। ਇਹ ਸਾਡੇ ਪੁਰਖਿਆਂ ਦੀ ਜਾਇਦਾਦ ਹੈ ਜਿਹੜੀ ਸਾਨੂੰ ਮਿਲੀ ਹੈ ਵਿਰਾਸਤ ਦੇ ਅੰਦਰ, ਔਰ ਇਹਦੀ ਹਿਫਾਜ਼ਤ ਕਰਨ ਵਾਸਤੇ ਸਰਕਾਰਾਂ ਨੂੰ ਜ਼ਿੰਮੇਦਾਰ ਲਾਇਆ ਗਿਆ। ਸਰਕਾਰ ਇਹਦੀ ਮਾਲਿਕ ਨਹੀਂ ਹੈ। ਸਰਕਾਰ ਇਹਦੀ ਜ਼ਿੰਮੇਦਾਰੀ ਉਸ ਪੱਖੋਂ ਕਰਦੀ ਹੈ ਕਿ ਉਹ ਇਹਦੀ ਨਿਗਰਾਨ ਕਰੇ, ਇਹਦੀ ਸਾਂਭ ਸੰਭਾਲ ਕਰੇ। ਲੇਕਿਨ ਅੱਜ ਕੇਂਦਰ ਦੀ ਸਰਕਾਰ ਜਿਹੜੀ, ਉਹ ਆਏ ਦਿਨ ਮੁਸਲਮਾਨਾਂ ਦੇ ਉੱਪਰ ਕਿਸੇ ਨਾ ਕਿਸੇ ਕਿਸਮ ਦੇ ਬਿੱਲ ਜਿਹੜੀ ਹੈ ਉਹ ਲਾਗੂ ਕਰਦੀ ਹੈ। ਕਾਲੇ ਕਾਨੂੰਨ ਪਹਿਲਾਂ ਸਿੱਖ ਭਾਈਆਂ ਦੇ ਉੱਪਰ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਬਣਾਇਆ, ਹੋਰ ਵੀ ਵੱਖ-ਵੱਖ ਮੌਕਿਆਂ ਦੇ ਉੱਪਰ ਘੱਟ ਗਿਣਤੀਆਂ ਨੂੰ ਟਾਰਗੇਟ ਕੀਤਾ ਜਾਂਦਾ। ਤੇ ਖੁੱਲ੍ਹਾ ਪੈਗਾਮ ਹੈ, ਸਾਡਾ ਸੰਦੇਸ਼ ਹੈ ਸਰਕਾਰ ਨੂੰ ਕਿ ਦੇਸ਼ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ, ਅਮਨ ਅਮਾਨ ਭਾਈਚਾਰਾ ਬਣਿਆ ਰਹਿਣ ਦਿਓ। ਭਾਈਚਾਰਾ ਉਦੋਂ ਹੀ ਬਣਿਆ ਰਹਿ ਸਕਦਾ ਹੈ ਜਦੋਂ ਸਾਰੇ ਧਰਮਾਂ ਦੇ ਲੋਕਾਂ ਨੂੰ ਆਪਣੇ ਆਪਣੇ ਧਰਮ ਦੇ ਮੁਤਾਬਕ ਆਜ਼ਾਦੀ ਨਾਲ ਜੀਣ ਦਾ ਇਖਤਿਆਰ ਦਿੱਤਾ ਜਾਵੇ। ਕਿਉਂ, ਕੀ ਜ਼ਰੂਰਤ ਪੇਸ਼ ਆਈ ਹੈ ਕਿ ਵਕਫ ਬੋਰਡ ਦੇ ਅੰਦਰ ਆ ਕੇ ਮੁਦਾਖਲਤ ਕੀਤੀ ਜਾਵੇ? ਕੀ ਜ਼ਰੂਰਤ ਹੈ ਕਿਸੇ ਦੇ ਗੁਰਦੁਆਰੇ ਦੇ ਅੰਦਰ ਜਾ ਕੇ ਪੰਗਾ ਲਿੱਤਾ ਜਾਵੇ? ਕੀ ਜ਼ਰੂਰਤ ਹੈ ਇਹ ਸਾਰੀ ਗੁੰਡਾਗਰਦੀ ਕਰਨ ਦੀ? ਇਹ ਗੁੰਡਾਗਰਦੀ ਹੈ। ਗੁੰਡਾਗਰਦੀ ਦੇ ਜ਼ਰੀਏ ਦੇਸ਼ ਨਹੀਂ ਚੱਲ ਸਕਦਾ। ਦੇਸ਼ ਪਿਆਰ ਮੁਹੱਬਤ ਨਾਲ ਚੱਲੇਗਾ, ਜਿੱਦਾਂ ਸਦੀਆਂ ਤੋਂ ਚੱਲਦਾ ਆਇਆ। ਮੁਸਲਮਾਨ ਕੋਈ ਘੱਟ ਗਿਣਤੀ ਦੇ ਅੰਦਰ ਨਹੀਂ ਹੈ ਇਸ ਦੇਸ਼ ਦੇ ਵਿੱਚ। ਮੁਸਲਮਾਨ ਦੀ ਸਭ ਨਾਲੋਂ ਜ਼ਿਆਦਾ ਕੁਰਬਾਨੀ ਹੈ ਦੇਸ਼ ਦੀ ਆਜ਼ਾਦੀ ਦੇ ਲਈ। ਫਿਰ ਕੀ ਵਜ੍ਹਾ ਹੈ ਕਿ ਮੁਸਲਮਾਨਾਂ ਨੂੰ ਬਿਲਾ ਵਜ੍ਹਾ ਛੇੜਿਆ ਜਾਂਦਾ?
ਸਰ, ਆਜ਼ਾਦੀ ਤੋਂ ਬਾਅਦ ਸੰਤਾਲੀ ਤੋਂ ਲੈ ਕੇ ਹੁਣ ਤੱਕ ਪੂਰੇ ਹਿੰਦੁਸਤਾਨ ਦੀ ਜਿੰਨੀ ਵੀ ਲੈਂਡ ਹੈ, ਹਰੇਕ ਸ਼ਹਿਰ ਦੇ ਵਿੱਚ ਵਕਫ ਬੋਰਡ ਦੀਆਂ ਸੱਤਰ ਪਰਸੈਂਟ ਲੈਂਡਸ ਹੈਗੀਆਂ ਨੇ, ਪਰ ਕਿੱਥੇ ਵਕਫ ਬੋਰਡ ਕਮਜ਼ੋਰ ਰਿਹਾ ਵੀ ਅੱਜ ਉਸ ਨੂੰ, ਵਕਫ ਬੋਰਡ ਨੂੰ ਇਹਨਾਂ ਹਾਲਾਤਾਂ ਦੇ ਉੱਤੇ ਆ ਕੇ ਖੜਨਾ ਪੈ ਗਿਆ?
ਉਹ ਵਜ੍ਹਾ ਇਹੀ ਰਹੀ ਕਿ ਖੁਦ ਸਾਡੇ ਹੀ ਜਿਹੜਾ ਸਿਸਟਮ ਹੈ, ਉਹ ਮਜ਼ਬੂਤ ਨਹੀਂ ਰਿਹਾ। ਖੁਦ ਸਾਡੇ ਹੀ ਲੋਕ ਮਿਲ ਮਿਲਾ ਕਰਕੇ ਜ਼ਮੀਨਾਂ ਨੂੰ ਇੱਧਰ ਉੱਧਰ ਦਿੰਦੇ ਰਹੇ ਔਰ ਕਰਦੇ ਰਹੇ, ਔਰ ਅਸੀਂ ਹਮੇਸ਼ਾ ਉਹਦੇ ਵਾਸਤੇ ਆਵਾਜ਼ ਉਠਾਈ ਹੈ। ਜਮੀਅਤ ਉਲਮਾ ਜਿਹੜੀ ਪੂਰੇ ਦੇਸ਼ ਦੀ ਧਾਰਮਿਕ ਜਮਾਤ ਹੈ, ਉਹ ਹਮੇਸ਼ਾ ਹੀ, ਚਾਹੇ ਉਹ ਬੇਕਸੂਰਾਂ ਦੇ ਕੇਸ ਹੋਣ, ਚਾਹੇ ਕਿਤੇ ਸੈਲਾਬ ਆ ਜਾਵੇ, ਚਾਹੇ ਕਿਤੇ ਅੱਗ ਨਾਲ ਘਰ ਜਲ ਜਾਣ, ਲੋਕ ਬੇਸਹਾਰਾ ਹੋ ਜਾਣ, ਆਜ਼ਾਦੀ ਦੇ ਸਮੇਂ ਤੋਂ ਲੈ ਕੇ ਇਨਸਾਨੀਅਤ ਦੀ ਸੇਵਾ ਕਰਦੀ ਆਈ ਹੈ। ਔਰ ਜਦ ਵੀ ਮੁਸਲਮਾਨਾਂ ਦੇ ਉੱਪਰ ਕੋਈ ਕੜਾ ਸਮਾਂ ਆਉਂਦਾ ਹੈ ਤਾਂ ਜਮੀਅਤ ਉਲਮਾ ਕੋਰਟ ਤੱਕ, ਹਾਈ ਕੋਰਟ ਤੱਕ, ਪੂਰੇ ਇੰਡੀਆ ਦੇ ਅੰਦਰ ਆਵਾਜ਼ ਨੂੰ ਬੁਲੰਦ ਕਰਕੇ ਇਸ ਆਵਾਜ਼ ਨੂੰ ਉਠਾਉਂਦੀ ਹੈ ਔਰ ਘਰ ਘਰ ਤੱਕ ਆਵਾਜ਼ ਨੂੰ ਪਹੁੰਚਾਉਂਦੀ ਹੈ ਤਾਂ ਕਿ ਇਨਸਾਫ ਮਿਲੇ। ਬਹੁਤ ਸਾਰੇ ਬੇਕਸੂਰ ਐਸੇ ਨੇ ਜਿਹੜੇ ਹਿੰਦੂ ਥੇ, ਬਹੁਤ ਸਾਰੇ ਸਿੱਖ ਥੇ, ਜਮੀਅਤ ਉਲਮਾ ਨੇ ਕਰੋੜਾਂ ਰੁਪਇਆ ਲਗਾ ਕੇ ਉਹਨਾਂ ਦੇ ਕੇਸ ਲੜੇ। ਕਦੀ ਵੀ ਜਮੀਅਤ ਉਲਮਾ ਨੇ ਇਹ ਨਹੀਂ ਦੇਖਿਆ ਵੀ ਕੌਣ ਮੁਸਲਮਾਨ ਹੈ, ਕੌਣ ਗੈਰ। ਹਮੇਸ਼ਾ ਧਰਮ ਦੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਸੇਵਾ ਕੀਤੀ ਹੈ। ਤੇ ਅੱਜ ਵੀ ਸਾਡਾ ਇਹੀ ਮੁਤਾਲਬਾ ਹੈ। ਅਸੀਂ ਪੰਜਾਬ ਸਰਕਾਰ ਦੇ ਜਿੰਨੇ ਵੀ ਸਾਡੇ ਡੀਸੀ ਸਾਹਿਬਾਨ ਨੇ ਜ਼ਿਲ੍ਹਿਆਂ ਦੇ, ਉਹਨਾਂ ਨੂੰ ਵੀ ਮੰਗ ਪੱਤਰ ਦੇਵਾਂਗੇ, ਐਮਪੀ ਸਾਹਿਬਾਨ ਨੂੰ ਵੀ ਅਸੀਂ ਮੰਗ ਪੱਤਰ ਦੇਵਾਂਗੇ ਤਾਂ ਕਿ ਉਹ ਪਾਰਲੀਮੈਂਟ ਵਿੱਚ ਇਸ ਆਵਾਜ਼ ਨੂੰ ਉਠਾਉਣ। ਸਾਡਾ ਇੱਕ ਪੂਰਾ ਇੱਕ ਡੈਲੀਗੇਸ਼ਨ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਮਿਲੇਗਾ ਇਸ ਸਬੰਧ ਦੇ ਵਿੱਚ ਕਿ ਉਹ ਆਵਾਜ਼ ਨੂੰ ਆਪਣੇ ਤੌਰ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਸੈਂਟਰ ਤੱਕ ਪਹੁੰਚਾਉਣ ਕਿ ਮੁਸਲਮਾਨ ਇਸ ਕਿਸਮ ਦੀ ਕਿਸੇ ਵੀ ਤਬਦੀਲੀ ਨੂੰ ਕਦੀ ਬਰਦਾਸ਼ਤ ਨਹੀਂ ਕਰੇਗਾ। ਔਰ ਅਗਰ ਇਹ ਬਿੱਲ ਪਾਸ ਹੋ ਵੀ ਜਾਂਦਾ ਤਾਂ ਵੀ ਮੁਸਲਮਾਨ ਸੰਘਰਸ਼ ਆਪਣਾ ਜਾਰੀ ਰੱਖਣਗੇ। ਬਹੁਤ ਹੋ ਗਿਆ, ਬਹੁਤ ਹੋ ਗਿਆ ਸਬਰ। ਹੁਣ ਸਬਰ ਨਹੀਂ ਹੈ, ਦੇਸ਼ ਸੰਵਿਧਾਨ ਦੇ ਮੁਤਾਬਿਕ ਚੱਲੇਗਾ, ਕਿਸੇ ਇੱਕ ਦੇ ਸਿਸਟਮ ਦੇ ਮੁਤਾਬਿਕ ਦੇਸ਼ ਨਹੀਂ ਚੱਲੇਗਾ। ਦੇਸ਼ ਦਾ ਸੰਵਿਧਾਨ ਮੌਜੂਦ ਹੈ। ਦੇਸ਼ ਦੇ ਸੰਵਿਧਾਨ ਲਈ, ਦੇਸ਼ ਦੀ ਆਜ਼ਾਦੀ ਲਈ ਸਾਡੇ ਪੁਰਖਿਆਂ ਨੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਅੰਦਰ ਕੁਰਬਾਨੀਆਂ ਪੇਸ਼ ਕੀਤੀਆਂ। ਦੇਸ਼ ਦੇ ਕੋਨੇ-ਕੋਨੇ ਅੰਦਰ ਸਾਡੇ ਬਜ਼ੁਰਗਾਂ ਦੀਆਂ ਕਬਰਾਂ ਮੌਜੂਦ ਨੇ, ਸਾਡੀਆਂ ਤਾਰੀਖੀ ਇਮਾਰਤਾਂ ਮੌਜੂਦ ਨੇ, ਕਿਲੇ ਮੌਜੂਦ ਨੇ, ਮਸੀਤਾਂ ਮੌਜੂਦ ਨੇ। ਫਿਰ ਕੀ ਵਜ੍ਹਾ ਹੈ ਕਿ ਮੁਸਲਮਾਨਾਂ ਨੂੰ ਹਰ ਦਿਨ ਟਾਰਗੇਟ ਕਰਕੇ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ? ਇਹ ਸਿਰਫ ਔਰ ਸਿਰਫ ਗੁੰਡਾਗਰਦੀ ਹੈ। ਇਹ ਸਿਰਫ ਇਹ ਦੇਖਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਇਹ ਜਾਗਦੇ ਨੇ ਜਾਂ ਨਹੀਂ ਜਾਗਦੇ। ਤੇ ਮੁਸਲਮਾਨ ਕੌਮ ਅਲਹਮਦੁਲਿਲਾ ਬੇਦਾਰ ਹੈ। ਇਹ ਰੱਬ ਤੋਂ ਇਲਾਵਾ ਕਿਸੇ ਤੋਂ ਨਹੀਂ ਡਰਦੀ, ਰੱਬ ਤੋਂ ਇਲਾਵਾ ਕਿਸੇ ਦੇ ਸਾਹਮਣੇ ਝੁਕਦੀ ਨਹੀਂ ਹੈ। ਅਸੀਂ ਇਸ ਤਹਿਰੀਕ ਨੂੰ ਲੈ ਕੇ ਚੱਲੇ ਹਾਂ ਔਰ ਅੱਲਾ ਦੀ ਜ਼ਾਤ ਤੋਂ ਪੂਰੀ ਉਮੀਦ ਹੈ ਪੂਰੇ ਦੇਸ਼ ਵਿੱਚ ਇਸ ਆਵਾਜ਼ ਨੂੰ ਅਸੀਂ ਬੁਲੰਦ ਕਰਾਂਗੇ। ਪੰਜਾਬ ਉਹ ਸੂਬਾ ਹੈ ਜਿੱਥੇ ਸਭ ਤੋਂ ਜ਼ਿਆਦਾ ਅਮਨ ਅਮਾਨ, ਪਿਆਰੋ ਮੁਹੱਬਤ ਔਰ ਆਪਸੀ ਭਾਈਚਾਰਾ ਹੈ। ਪਹਿਲਾਂ ਵੀ ਸਾਰੇ ਧਰਮਾਂ ਦੇ ਲੋਕਾਂ ਨੇ ਸਾਡਾ ਮਿਲ ਕੇ ਸਾਥ ਦਿੱਤਾ ਹੈ ਔਰ ਹੁਣ ਵੀ ਇਨਸ਼ਾਅੱਲਾ ਸਾਰੇ ਵਰਗਾਂ ਦੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਪੂਰੇ ਦੇਸ਼ ਦੇ ਕੋਨੇ-ਕੋਨੇ ਤੱਕ ਇਸ ਆਵਾਜ਼ ਨੂੰ ਪਹੁੰਚਾਵਾਂਗੇ।